ਜੋ ਹੜ੍ਹ ਪ੍ਰਭਾਵਿਤ ਲੋਕ ਆ, ਕਿਉਂਕਿ ਪਿਛਲੇ ਦਿਨੀ ਜੋ ਅ, ਦੁਆਬੇ ਵਿੱਚ ਵੀ ਕਾਫੀ ਜਿਹੜੇ ਮਕਾਨਾਂ ਦਾ ਨੁਕਸਾਨ ਹੋਇਆ ਔਰ ਜ਼ਮੀਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਤੇ punjab ਸਰਕਾਰ ਇਸ ਗੱਲ ਤੇ ਦ੍ਰਿੜ ਆ ਕਿ ਹਰ ਪਰਿਵਾਰ ਨੂੰ ਅ, ਉਹਦਾ ਬਣਦਾ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਕਟਾਰੀਆਂ ਵਿੱਚ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਦੇ ਮਕਾਨਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਲਈ ਡਾਇਰੈਕਟਰ ਐਸ ਸੀ ਕਾਰਪੋਰੇਸ਼ਨ punjab ਆਮ ਆਦਮੀ ਪਾਰਟੀ ਰਿਸ਼ਪਾਲ ਸਿੰਘ ਰਾਜੂ ਵੱਲੋਂ ਦੌਰਾ ਕੀਤਾ ਗਿਆ। ਉਹਨਾਂ ਕਿਹਾ ਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਜੋ ਵੀ punjab ਵਿੱਚ ਹੜ੍ਹਾਂ ਨਾਲ ਮਕਾਨ ਨੁਕਸਾਨੇ ਗਏ ਹਨ, ਉਹਨਾਂ ਦਾ ਜਾਇਜ਼ਾ ਲੈ ਕੇ ਸਰਕਾਰ ਨੂੰ ਰਿਪੋਰਟ ਭੇਜੀ ਜਾਵੇ ਤਾਂ ਜੋ ਨੁਕਸਾਨ ਹੋਏ ਹਰੇਕ ਵਿਅਕਤੀ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਕਿਹਾ ਕਿ punjab ਸਰਕਾਰ ਵੱਲੋਂ ਅਧਿਕਾਰੀਆਂ ਨੂੰ ਸਖਤ ਆਦੇਸ਼ ਦਿੱਤੇ ਗਏ ਹਨ, ਉਹਨਾਂ ਲੋਕਾਂ ਦੇ ਘਰ ਘਰ ਜਾ ਕੇ ਜੋ ਵੀ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ। ਇਸ ਮੌਕੇ ਉਹਨਾਂ ਦੇ ਨਾਲ ਪੀਡਬਲਿਊਡੀ ਦੇ ਐਸਡੀਓ ਅਤੇ ਹੋਰ ਅਧਿਕਾਰੀ ਵੀ ਮੌਜੂਦ ਸਨ।
ਅ, ਮੈਂ ਰਿਸ਼ਪਾਲ ਸਿੰਘ ਰਾਜੂ, ਡਾਇਰੈਕਟਰ ਐਸ ਸੀ ਕਾਰਪੋਰੇਸ਼ਨ punjab ਸਰਕਾਰ, ਅ, ਆਮ ਆਦਮੀ ਪਾਰਟੀ। ਅ, ਅੱਜ ਅਸੀਂ ਕਿਉਂਕਿ ਅ, ਜੋ ਹੜ੍ਹ ਪ੍ਰਭਾਵਿਤ ਲੋਕ ਆ, ਕਿਉਂਕਿ ਪਿਛਲੇ ਦਿਨੀ ਜੋ ਅ, ਦੁਆਬੇ ਵਿੱਚ ਵੀ ਕਾਫੀ ਜਿਹੜੇ ਮਕਾਨਾਂ ਦਾ ਨੁਕਸਾਨ ਹੋਇਆ ਔਰ ਜ਼ਮੀਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਤੇ punjab ਸਰਕਾਰ ਇਸ ਗੱਲ ਤੇ ਦ੍ਰਿੜ ਆ ਕਿ ਹਰ ਪਰਿਵਾਰ ਨੂੰ ਅ, ਉਹਦਾ ਬਣਦਾ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਸਰਦਾਰ ਸਰਦਾਰ ਭਗਵੰਤ ਸਿੰਘ ਮਾਨ ਜੀ, ਅ, ਮੁੱਖ ਮੰਤਰੀ punjab, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੀ ਡਿਊਟੀ ਸਾਡੀ ਲੱਗੀ ਸੀ ਨੋਡਲ, ਅ, ਅਸੀਂ ਇਹ ਜਿਹੜੇ ਥੱਲੇ ਡਿਊਟੀਆਂ ਲੱਗੀਆਂ, ਅਸੀਂ ਘਰ ਘਰ ਜਾ ਕੇ ਅ, ਦੇਖ ਰੇਖ, ਸਾਂਭ ਸੰਭਾਲ ਔਰ ਜਿ- ਜਿਨ੍ਹਾਂ ਦਾ ਕੋਈ ਰਿਹਾਇਸ਼ ਰਿਹਾਇਸ਼ ਹੈ ਨਹੀਂ ਕਿ ਇੱਦਾਂ ਦੇ ਮਕਾਨ ਡਿੱਗ ਪੈਂਦੇ ਆ, ਉਹਨਾਂ ਨੂੰ ਸੈਟਲ ਕਰਨਾ ਔਰ ਜਿਹੜੀ ਸਫਾਈ ਕਰਾਉਣੀ ਜਾਂ ਜਿਹੜੇ ਅਫਸਰ ਲੱਗੇ ਆ ਉਹਨਾਂ ਦੇ ਨਾਲ ਹੋ ਕੇ ਜਿਹੜੇ ਆ ਮਕਾਨ ਜਿਹੜੇ ਚੈੱਕ ਕਰਨੇ, ਇਹ ਸਾਰਾ ਕੁਝ। ਅੱਜ ਅਸੀਂ ਕਟਾਰੀਆਂ ਪਿੰਡ ਚ ਆਏ ਆ ਤੇ ਇੱਥੇ ਇੱਕ ਜਿਹੜਾ ਆ ਇੱਕ ਦੋ ਮਕਾਨ ਜਿਹੜੇ ਡਿੱਗੇ ਹੋਏ ਆ, ਉਹਨਾਂ ਨੂੰ ਦੇਖਿਆ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਤੇ ਅਸੀਂ ਸਰਕਾਰ ਤੋਂ ਜੋ ਵੀ ਮੁਆਵਜ਼ਾ ਇਹਨਾਂ ਨੂੰ ਅਹ, ਬਣਾ ਰਹੀ ਆ ਸਰਕਾਰ ਜਾਂ ਜਿਨ੍ਹਾਂ ਦੀ ਡਿਊਟੀ ਆ, ਜਿੱਦਾਂ ਕਿ ਐਸਡੀਓ ਸਾਹਿਬ ਇੱਥੇ ਲੱਗੇ ਪੀਡਬਲਿਊਡੀ ਦੇ, ਤਾਂ ਉਹ ਬਿਲਕੁਲ ਸਹੀ ਢੰਗ ਨਾਲ ਦੇਖ ਕੇ ਮੁਆਵਜ਼ਾ ਦੇ ਰਹੇ ਆ ਔਰ ਜਿੰਨਾ ਵੀ ਪਰਸੈਂਟ ਮੁਆਵਜ਼ਾ ਬਣੇਗਾ ਉਹ ਜ਼ਰੂਰ ਦਿੱਤਾ ਜਾਊਗਾ।
ਸਰ, ਜਿਹੜੇ ਮਕਾਨ ਡਿੱਗੇ ਆ ਉਹਨਾਂ ਦਾ ਹੀ ਮਿਲੇਗਾ ਜਾਂ ਜਿਨ੍ਹਾਂ ਦੇ ਅਹ, ਬਾਲਿਆਂ ਵਾਲੀਆਂ ਛੱਤਾਂ ਚੋ ਰਹੀਆਂ ਜਾਂ ਡਿੱਗਣ ਵਾਲੀਆਂ ਉਹਨਾਂ ਦਾ ਵੀ ਮਿਲੇਗਾ?
ਹਰ ਡਿੱਗਿਆ ਦਾ ਮਤਲਬ ਇਹ ਆ ਵੀ ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਜ਼ਰੂਰੀ ਨਹੀਂ, ਕਈਆਂ ਦਾ ਬਾਲੇ ਵਾਲੀਆਂ ਛੱਤਾਂ ਆ, ਉਹਨਾਂ ਦੇ ਖਾਨਾ ਡਿੱਗ ਪਿਆ, ਕਿਸੇ ਦਾ ਤਿੜ ਗਿਆ, ਮਕਾਨ ਤਿੜ ਗਿਆ ਔਰ ਉਹ ਜਿਹੜਾ ਆ ਦੁਬਾਰਾ ਢਾਹ ਕੇ ਬਣਨਾ ਆ। ਇਹ ਸਾਰਾ ਕੁਝ ਜਿਹੜਾ ਆ ਇਹ ਇਸ ਆਪ ਜੋ ਮਤਲਬ ਕੈ- ਕੈਟਾਗਰੀ ਵਿੱਚ ਆਊਗਾ, ਜਿਹੜੀ ਕੈਟਾਗਰੀ ਦੇ ਵਿੱਚ ਆਉਣਾ ਆ, ਪਰਸੈਂਟੇਜ ਵਿੱਚ ਆਉਣਾ ਆ ਜਿਹੜਾ ਮਕਾਨ, ਉਹ ਉਸ ਹਿਸਾਬ ਨਾਲ ਉਹਨੂੰ ਜਿਹੜਾ ਬਣਦਾ ਮੁਆਵਜ਼ਾ ਮਿਲਣਾ।
ਠੀਕ ਹੈ।